Hello guys, Samana Hulchal news ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਇੱਕ ਪਿੰਡ ਦਾ ਮਸਲਾ ਹੈ, ਖੱਤਰੀ ਵਾਲੇ ਦਾ। ਗੱਲ ਇਸ ਤਰ੍ਹਾਂ ਹੈ ਕਿ ਵੀ ਅੱਜ ਤੋਂ ਸੋਲਾਂ ਅ, ਸਤਾਰਾਂ ਤਰੀਕ, ਸੋਲਾਂ ਤਰੀਕ ਨੂੰ, ਪਿਛਲੀ ਪਿਛਲੇ ਮਹੀਨੇ ਦੀ ਸੋਲਾਂ ਤਰੀਕ ਨੂੰ ਅ, ਪਿੰਡ ਖੱਤਰੀ ਵਾਲਾ ਵਿਖੇ ਕੁਝ ਅਣਪਛਾਤੇ ਬੰਦੇ ਤੇ ਕੁਝ ਲਿਹਾਜੀ ਉਹਨਾਂ ਦੇ ਜਾਣ ਪਛਾਣ ਦੇ ਬੰਦੇ ਪਿੰਡ ਦੇ ਵਿੱਚ ਕਸ਼ਮੀਰ ਸਿੰਘ ਨੂੰ ਅ, ਜਾਨੋਂ ਮਾਰਨ ਜਾਂ ਉਹਦੇ ਤੇ ਹਮਲਾ ਕਰਨ ਲਈ ਆਏ ਸਨ। ਹਮਲਾ ਕਰ- ਹਮਲਾ ਕਰਨ ਤੋਂ ਬਾਅਦ ਤੇ ਪਿੰਡ ਵਾਸੀਆਂ ਨੇ ਅ, ਇਕੱਠੇ ਹੋ ਕੇ, ਇਕਜੁੱਟ ਹੋ ਕੇ ਉਹਨਾਂ ਨੂੰ ਅ, ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤੇ ਬੰਦੇ ਉੱਥੇ ਉਹਨਾਂ ਨੂੰ ਫੜਾ ਦਿੱਤੇ ਗਏ। ਫੜਾਉਣ ਤੋਂ ਬਾਅਦ ਉਹਨਾਂ ਕੋਲੇ ਜੋ ਮਾਰੂ ਹਥਿਆਰ ਸੀ ਤੇ ਬੁਲਟ ਸੀ, ਉਹ ਵੀ ਅ, ਬੁਲਟ ਮੋਟਰਸਾਈਕਲ ਤੇ ਮਾਰੂ ਹਥਿਆਰ ਵੀ ਉੱਥੇ ਬਰਾਮਦ ਕਰਵਾ ਦਿੱਤੇ ਗਏ। ਤੇ ਗੱਲ ਮਸਲਾ ਇਹ ਕਈ ਦਿਨ ਬੀਤਣ ਤੋਂ ਬਾਅਦ ਬੀਤੇ ਦਿਨੀ ਕੱਲ, ਕਿੰਨੀ ਤਰੀਕ ਸੀ ਕੱਲ? ਚਾਰ ਤਰੀਕ, ਚਾਰ ਤਰੀਕ ਨੂੰ ਕੱਲ ਸਮਝੌਤੇ ਵਾਸਤੇ ਬੁਲਾਇਆ ਗਿਆ ਕੁਲਵਿੰਦਰ ਸਿੰਘ ਨੂੰ, ਕਸ਼ਮੀਰ ਸਿੰਘ ਨੂੰ ਤੇ ਉਹਦੇ ਨਾਲ ਜਿਹੜੇ ਜਿਹੜੇ ਰਿਲੇਟਿਵ ਸੀਗੇ, ਜਿਹਦੇ ਘਰੇ ਅ, ਉਹਨੂੰ ਕਸ਼ਮੀਰ ਨੂੰ ਹਮਲਾ ਕਰਨ ਵਾਸਤੇ ਪਹੁੰਚੇ ਸੀ। ਤੇ ਉਹਦੇ ਨਾਲ ਇਹ ਵੀ ਤੇ ਇਹ ਵੀ ਦੱਸਣਾ ਬਣਦਾ, ਕੁਲਵਿੰਦਰ ਸਿੰਘ ਪੰਚਾਇਤ ਮੈਂਬਰ ਹੈ। ਪੰਚਾਇਤ ਮੈਂਬਰ ਹੀ ਦੇਖੋ ਦੁੱਖਾਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਨਾ ਉਹਦਾ ਫਰਜ਼ ਵੀ ਹੈ ਤੇ ਹੱਕ ਵੀ ਹੈ ਕਹਿਣਾ। ਅ, ਅ, ਜੋ ਕਿਉਂਕਿ ਪੰਚਾਇਤ ਮੈਂਬਰ ਚੁਣਿਆ ਤੇ ਪਿੰਡ ਵਾਸੀਆਂ ਨੇ ਚੁਣਿਆ ਆਪਣੇ ਦੁੱਖ ਮਸਲੇ ਉਹਨਾਂ ਨੂੰ ਹੱਲ ਕਰਾਉਣ ਲਈ। ਜਦੋਂ ਕੁਲਵਿੰਦਰ ਸਿੰਘ ਨੂੰ ਉੱਥੋਂ ਬਕਾਇਦਾ ਫੋਨ ਕਰਕੇ ਬੁਲਾਇਆ ਗਿਆ, ਕੋਈ ਉੱਥੇ ਮੁਲਾਜ਼ਮ ਨੇ ਸ਼ਮਸ਼ੇਰ ਸਿੰਘ, ਕਿਹਾ ਗਿਆ ਕਿ ਵੀ ਉਹਨੂੰ ਵੀ ਨਾਲ ਲੈ ਕੇ ਆਇਓ। ਜਦੋਂ ਕੁਲਵਿੰਦਰ ਸਿੰਘ ਤੇ ਹੋਰ ਉੱਥੇ ਬੰਦੇ ਨਾਲ ਪਹੁੰਚੇ ਤੇ ਉਹਨਾਂ ਦੀ ਕੋਈ ਜਿਹੜੀ ਕਸ਼ਮੀਰ ਸਿੰਘ ਦੇ ਮਾਮਲੇ ਦੀ ਸੰਤੁਸ਼ਟੀ ਨਾ ਹੁੰਦਿਆਂ ਦੇਖ ਜਦੋਂ ਇਹ ਵਾਪਸ ਆਉਣ ਲੱਗੇ ਤਾਂ ਉੱਥੇ ਕੁਝ ਮੁਲਾਜ਼ਮ ਗਾਜੇਵਾਸ ਚੌਂਕੀ ਦੇ, ਉਹਨਾਂ ਨੇ ਦੱਸਿਆ ਕਿ ਵੀ ਉਹਨਾਂ ਨਾਲ ਖਿੱਚਧੂਹ ਕਰਨ ਲੱਗ ਪਏ ਤੇ ਝੂਠਾ ਪਰਚਾ ਪਾਉਣ ਦੀ ਧਮਕੀ ਦਿੱਤੀ ਗਈ। ਪ- ਪਰਚਾ ਇਸ ਗੱਲ ਦੀ ਪਾਉਣ ਦੀ ਧਮਕੀ ਦਿੱਤੀ ਗਈ ਕਿ ਬਈ ਤੂੰ ਸਮਝੌਤਾ ਨਹੀਂ ਹੋਣ ਦਿੰਦਾ। ਹੁਣ ਇਹ ਬੇਨਤੀ ਕੀਤੀ ਹੈ ਕੁਲਵਿੰਦਰ ਸਿੰਘ ਨੇ ਤੇ ਹੋਰ ਸਾਥੀ ਪਿੰਡ ਵਾਸੀ ਸਾਡੇ ਨਾਲ ਖੜੇ ਨੇ ਭਾਰੀ ਗਿਣਤੀ ਦੇ ਵਿੱਚ। ਅਸੀਂ ਕਹਾਂਗੇ ਕੈਮਰਾਮੈਨ ਨੂੰ ਦਿਖਾਣਗੇ ਵੀ ਜਿਹੜੇ ਨਾਲ ਖੜੇ ਨੇ। ਉਹਨਾਂ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਤੇ ਐਸਐਸਪੀ ਸਾਹਿਬ ਤੋਂ ਬੇਨਤੀ ਕੀਤੀ ਹੈ ਕਿ ਇੱਕ ਮਾਮਲੇ ਦੀ ਸੱਚਾਈ ਇਨਕੁਆਇਰੀ ਕਰਾਈ ਜਾਵੇ ਤੇ ਸੱਚ ਦਾ ਸਾਥ ਦਿੱਤਾ ਜਾਵੇ। ਕੁਲਵਿੰਦਰ ਸਿੰਘ ਨੇ ਇਹ ਵੀ ਕਿਹਾ, ਜੇ ਮੈਂ ਕਿਸੇ ਪਾਸੋਂ ਝੂਠਾ, ਜੇ ਮੇਰੇ ਤੇ ਕੋਈ ਦੋਸ਼ ਲੱਗਦੇ ਨੇ ਤਾਂ ਮੈਂ ਸਜ਼ਾ ਦਾ ਹੱਕਦਾਰ ਆ ਤੇ ਮੁਜਰਮ ਆ, ਪਰ ਸੱਚਾਈ ਦਾ ਸਾਥ ਦਿੱਤਾ ਜਾਵੇ ਤੇ ਕਿਸੇ ਇਮਾਨਦਾਰ ਤੇ ਸੱਚੇ ਸੁੱਚੇ ਅਫਸਰ ਦੀ ਡਿਊਟੀ ਲਾਈ ਜਾਵੇ ਤਾਂ ਜੋ ਮਾਮਲੇ ਦੀ ਸੱਚਾਈ ਲਿਆ ਕੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਤੇ ਮਾਮਲਾ ਕਿੰਨਾ ਕੁ ਸੁਲਝਦਾ ਤੇ ਕਦੋਂ ਸੁਲਝਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਕੁਲਵਿੰਦਰ ਜੀ, ਕੀ ਮਾਮਲਾ ਹੈ ਜਿਹੜਾ ਕੋਈ ਬੀਤੇ ਦਿਨੀ ਤੁਸੀਂ ਕਹਿੰਦੇ ਕਿ ਵੀ ਗਾਜੇਵਾਸ ਚੌਂਕੀ ਦੇ ਵਿੱਚ ਤੁਹਾਡੇ ਨਾਲ ਖਿੱਚਧੂਹ ਹੋਈ ਹੈ, ਕੀ ਮਾਮਲਾ ਇਹ?
ਮਾਮਲਾ ਤਾਂ ਸਰ ਇਹ ਹੈ ਜੀ, ਸਾਡੇ ਪਿੰਡੋਂ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਮਸਲਾ ਸੀਗਾ, ਕੋਈ ਬਾਹਰੋਂ ਬੰਦੇ ਆ ਗਏ ਸੀ। ਆਹ ਖੜੇ ਨੇ ਮਦਈ, ਇਹਨਾਂ ਦੇ ਘਰ ਆ ਗਏ। ਇਹਨਾਂ ਦਾ ਸਮਝੌਤਾ ਕਰਾਉਣ ਵਾਸਤੇ ਪੁਲਿਸ ਨੇ ਗਾਜੇਵਾਸ ਬੁਲਾਇਆ ਸੀ। ਇਹਨਾਂ ਨੂੰ ਫੋਨ ਕਰਕੇ ਸਪੈਸ਼ਲੀ ਕਿਹਾ ਕਿ ਕੁਲਵਿੰਦਰ ਮੈਂਬਰ ਨੂੰ ਨਾਲ ਲੈ ਗਿਆ। ਉਸ ਤੋਂ ਬਾਅਦ ਦੋ ਵਾਰੀ ਮੈਨੂੰ ਹਰਮਨ ਮੁੰਸ਼ੀ ਦੀ ਕਾਲ ਆਈ ਕਿ ਕੁਲਵਿੰਦਰ ਤੁਸੀਂ ਆਓ, ਇਹਨਾਂ ਦਾ ਸਮਝੌਤਾ ਕਰਵਾਓ। ਚਲੋ ਜੀ, ਅਸੀਂ ਬਾਗੇ। ਜਦੋਂ ਮੈਂ ਗਿਆ ਤੇ ਸ਼ਮਸ਼ੇਰ ਨੇ ਇੱਕੋ ਹੀ ਗੱਲ ਕਹੀ, ਕਹਿੰਦਾ ਤੂੰ ਸਮਝੌਤਾ ਨਹੀਂ ਹੋਣ ਦਿੰਦਾ ਨਾ, ਤੇਰੇ ਤੇ ਪਰਚਾ ਦੇਣਾ।
ਜਦੋਂ ਉਹਨਾਂ ਨੇ ਇਹ ਗੱਲ ਕਹੀ ਜੀ, ਮੈਂ ਚੌਂਕੀ ਚੋਂ ਪਿੱਛੇ ਮੁੜ ਗਿਆ।
ਸ਼ਮਸ਼ੇਰ ਏਐਸਆਈ ਦਾ ਕਹਿਣਾ ਹੈ ਕਿ ਵੀ ਤੂੰ ਕੁਲਵਿੰਦਰ ਅਹ, ਕਿ ਵੀ ਸਮਝੌਤਾ ਨਹੀਂ ਹੋਣ ਦਿੰਦਾ।
ਏਐਸਆਈ ਸ਼ਮਸ਼ੇਰ ਸਿੰਘ। ਹਾਂਜੀ, ਵੀ ਤੇਰੇ ਤੇ ਪਰਚਾ ਦੇਵਾਂਗੇ।
ਅੱਛਾ, ਤੇਰੇ ਤੇ ਪਰਚਾ ਦੇਵਾਂਗੇ ਤਾਂ ਕਰਕੇ ਕਿ ਵੀ ਸਮਝੌਤਾ ਨਹੀਂ ਹੋਣ ਦਿੰਦਾ।
ਹਾਂਜੀ ਹਾਂ।
ਓਕੇ।
ਚਲੋ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ, ਮੈਂ ਚੌਂਕੀ ਦੇ ਗੇਟ ਚੋਂ ਪਿੱਛੇ ਹੋ ਲਿਆ। ਉਹਨਾਂ ਨੇ ਨਾਲ ਦੀ ਨਾਲ ਕਿਹਾ, ਕਹਿੰਦੇ ਫੜ ਲਓ ਫੜ ਲਓ। ਮੈਂ ਅੱਗੇ ਭੱਜ ਲਿਆ ਜੀ, ਫੜ ਲਓ ਫੜ ਲਓ, ਕਹਿੰਦੇ ਪਰਚਾ ਦੇਵਾਂਗੇ।
ਕਿ ਵੀ ਇਹਨੂੰ ਫੜ ਲਓ।
ਮੇਰੇ ਮਗਰ ਪ੍ਰਿਤਪਾਲ ਤੇ ਇੱਕ ਹਰਮਨ ਤੇ ਇੱਕ ਸ਼ਮਸ਼ੇਰ ਐਸਆਈ, ਇਹ ਤਿੰਨੋਂ ਜਣੇ ਮੇਰੇ ਮਗਰ ਭੱਜੇ ਜੀ, ਮੈਂ ਮੂਹਰੇ ਭੱਜਿਆ। ਚੌਂਕੀ ਦੇ ਗੇਟ ਤੋਂ ਬਾਹਰ ਸੜਕ ਦੇ ਉੱਪਰ ਇਹਨਾਂ ਨੇ ਮੈਨੂੰ ਫੜ ਲਿਆ। ਫੜਨ ਤੋਂ ਬਾਅਦ ਮੇਰੇ ਨਾਲ ਉੱਥੇ ਖਿੱਚ ਧੂਹ ਕਰੀ ਜੀ, ਜਿਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ।
ਜਿੱਥੇ ਤੁਹਾਡੇ ਨਾਲ ਖਿੱਚ ਧੂਹ ਕੀਤੀ ਹੈ, ਉੱਥੇ ਕੋਈ ਤੁਹਾਡੇ ਕੋਲ ਸਬੂਤ ਹੈ ਉਸ ਦਾ ਕੋਈ?
ਉਸ ਚੀਜ਼ ਦੀ ਵੀਡੀਓ ਹੈਗੀ ਸਾਡੇ ਕੋਲ ਉੱਥੇ।
ਤੇ ਜੇ ਚੌਂਕੀ ਦੇ ਬਾਹਰ ਸੀ ਤਾਂ ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ ਨੇ।
ਹਾਂਜੀ, ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ ਚੌਂਕੀ ਦੇ ਵਿੱਚ।
ਕਿ ਵੀ ਉਹ ਸੱਚਾਈ ਦਾ ਤੁਹਾਡਾ ਸਬੂਤ ਹੈ ਉਹ।
ਹਾਂਜੀ ਹਾਂ, ਜੇ ਮੈਂ ਕੋਈ ਵਧੀਕੀ ਕਰੀ ਹੋਊਗੀ ਉਹ ਵੀ ਉਹਦੇ ਵਿੱਚ ਹੋਊ, ਪ੍ਰਸ਼ਾਸਨ ਨੇ ਉਹ ਵੀ ਹੋਊ
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਜੇ ਕੋਈ ਮੈਂ ਵਧੀਕੀ ਕੀਤੀ ਹੈ ਤਾਂ ਮੈਂ ਵੀ ਮ- ਮੁਜਰਮ ਜੀ।
ਉਹਦੇ ਵਿੱਚ। ਹਾਂਜੀ, ਮੈਂ ਮੈਂ ਸਜ਼ਾ ਭਾਗੀਦਾਰ ਹੈਗਾ ਜੀ। ਹਾਂਜੀ
ਤੇ ਜਿਹੜਾ ਤੁਸੀਂ ਦੱਸਿਆ ਕਿ ਵੀ ਇਹਨਾਂ ਬੰਦੇ ਆਏ ਸੀਗੇ, ਬੰਦੇ ਕੌਣ ਸੀ ਤੇ ਕਾਹਦੇ ਵਾਸਤੇ ਆਏ ਸੀ?
ਉਹ ਸਰ ਮੈਨੂੰ ਮਾਰਨ ਵਾਸਤੇ ਆਏ ਸੀ ਜੀ ਰਾਤ ਨੂੰ ਜੀ, ਕਿਰਚਾਂ ਕਿਰਪਾਨਾਂ ਲੈ।
ਬ- ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਸਰ।
ਕਸ਼ਮੀਰ ਸਿੰਘ, ਕਿਉਂ ਮਾਰਨ ਵਾਸਤੇ ਆਏ ਸੀ? ਕੀ ਮਸਲਾ ਹੈ ਤੁਹਾਡਾ?
ਸਰ ਮੇਰੀ ਮੰਮੀ ਦੇ ਨਾਲ ਸੱਸ ਨੂੰਹਾਂ ਦੋ ਸਾਲ ਆਪਸੀ ਝਗੜਾ ਸੀ ਜੀ। ਉਹ ਕਈ ਦਿਨ ਪਹਿਲਾਂ ਆਪਣੀ ਕੁੜੀ ਨੂੰ ਵੀ ਲੈ ਗਏ ਸੀ। ਮੇਰਾ ਭਰਾ ਭਰਾ ਸੀ ਜਿਹੜਾ ਫੌਜੀ ਜੀ, ਛੁੱਟੀ ਕੱਟ ਕੇ ਉਹ ਵੀ ਉਹ ਵੀ ਚਲਾ ਗਿਆ ਸੀ। ਘਰੇ ਕੋਈ ਨਹੀਂ ਸੀ, ਘਰੇ ਸੀ ਮੈਂ ਸੀ, ਮੇਰਾ ਡੈਡੀ ਸੀ ਅਤੇ ਮੇਰੀ ਮੰਮੀ ਸੀ। ਅਤੇ ਉਹ ਨੂੰਹ ਵੀ ਪੇਕੇ ਗਈ ਸੀ, ਘਰੇ ਕੋਈ ਨਹੀਂ ਸੀ, ਨਾ ਸੀ ਮੇਰਾ ਭਾਈ ਸੀ ਫੌਜੀ ਸੀ, ਨਾ ਉਹਦੇ ਘਰ ਵਾਲੀ, ਕੋਈ ਵੀ ਨਹੀਂ ਸੀ ਘਰੇ।
ਜੀ।
ਉਹਦਾ ਭਰਾ ਜੀ ਫੌਜੀ ਗਗਨ ਜੀ, ਉਹ ਆਇਆ ਨਾਲ ਬੰਦੇ ਲੈ ਕੇ ਆਇਆ ਸੀ।
ਹੂੰ।
ਦੋ ਬੰਦੇ ਫੜ ਲਏ ਜੀ, ਇੱਕ ਜਿਹੜਾ ਫੌਜੀ ਹੈ ਜੀ ਉਹ ਦੋ ਕਿਲੋਮੀਟਰ ਜਾ ਕੇ ਫੜਿਆ ਜੀ। ਉਹਦਾ ਨਾਲ ਉਹਦਾ ਡੈਡੀ ਸੀ ਅਤੇ ਹੋਰ ਬੰਦੇ ਸੀ ਨਾਲ ਗੱਡੀ 'ਚ ਜੀ, ਮੂਹਰੇ ਗੱਡੀ 'ਚ ਖੜ੍ਹੇ ਸੀ ਉਹ।
ਨਹੀਂ, ਤੁਸੀਂ ਦੱਸਿਆ ਕਿ ਮਾਰਨ ਵਾਸਤੇ ਆਏ ਸੀ, ਇਹ ਗੱਲ ਕਲੀਅਰ ਕਰੋ ਕਿ ਵੀ ਕਾਹਤੋਂ ਮਾਰਨ ਵਾਸਤੇ ਆਏ ਸੀਗੇ?
ਸਰ ਉਹ ਇਹਨਾਂ ਸੱਸ ਨੂੰਹਾਂ ਦਾ ਦੋਵੇਂ ਝਗੜਾ ਹੋਇਆ ਸੀ।
ਅੱਛਾ, ਝਗੜੇ ਕਰਕੇ ਆਏ ਸੀਗੇ ਕਿ ਵੀ
ਹਾਂਜੀ ਵੀ ਹਾਂਜੀ, ਸਾਢੇ ਗਿਆਰਾਂ ਵਜੇ ਆਏ ਰਾਤ ਨੂੰ ਜੀ, ਕਿਰਚਾਂ ਕਿਰਪਾਨਾਂ ਲੈ।
ਫੇਰ ਜਦੋਂ ਕਿ ਵੀ ਉਹ ਬੰਦੇ ਆਏ ਸੀਗੇ, ਫਿਰ ਤੁਸੀਂ ਉਹ ਬੰਦੇ ਫੜੇ ਫੜੇ ਉਹ?
ਹਾਂ, ਬੰਦੇ ਮੈਂ ਕੋਠੇ ਚੜ੍ਹ ਕੇ ਰੌਲਾ ਪਾਇਆ ਜੀ, ਜਦੋਂ ਅੰਦਰ ਆ ਵੜੇ ਜੀ ਉਹ। ਐ ਫਿਰ ਮੈਂ ਇਹਨਾਂ ਨੂੰ ਬੁਲਾਇਆ, ਸਾਡੇ ਦਾ ਵੀ ਕੰਧ ਨਾਲ ਕੰਧ ਲੱਗਦੀ ਜੀ। ਫਿਰ ਇਹ ਆਏ ਨਾ, ਆ ਕੇ ਸਾਡੀ ਜਿਹੜੀ ਜਾਨ ਬਚਾਈ ਆ ਜੀ। ਫਿਰ ਇਹ ਆਏ ਜੀ, ਸਾਡੇ ਲਈ ਗੱਲ ਸਾਰਾ ਸਬੂਤ ਹੈ ਜੀ।
ਕਿ ਵੀ ਬੰਦੇ ਫੜ ਲਏ ਸੀਗੇ ਤੁਹਾਨੇ?
ਹਾਂ, ਦੋ ਬੰਦੇ ਫੜ ਲਏ ਜੀ।
ਬੰਦੇ ਫੜ ਕੇ ਤੁਹਾਨੇ ਅ, ਗਾਜੇਵਾਸ ਚੌਂਕੀ ਦੇ ਸਪੁਰਦ ਕਰਤੇ ਸੀਗੇ।
ਹਾਂ ਗਾ ਹਾਂਜੀ।
ਹਾਂਜੀ।
ਉਹਨਾਂ ਲਈ ਜਿਹੜੇ ਕਿਰਚਾਂ ਕਿਰਪਾਨਾਂ ਸੀ ਜੀ, ਉਹ ਅਸੀਂ ਪੁਲਿਸ ਨੂੰ ਹਵਾਲੇ ਕਰਤੇ ਸੀ।
ਕਿ ਵੀ ਕੋਈ ਮਾਰੂ ਹਥਿਆਰ ਲੈ ਕੇ ਆਏ ਸੀਗੇ, ਕਿਰਚਾਂ ਕਿਰਪਾਨਾਂ।
ਹਾਂਜੀ ਹਾਂਜੀ ਸਰ, ਉਹ ਅਸੀਂ ਹਾਂ ਉਹ ਅਸੀਂ ਪੁਲਿਸ ਨੂੰ ਦੇ ਦਿੱਤੀ।
ਇਹ ਗੱਲ ਕਿਹੜੇ ਦਿਨ ਦੀ ਹੈ ਇਹ?
ਇਹ ਸੋਲਾਂ ਤਰੀਕ ਦੀ ਜੀ।
ਸੋਲਾਂ ਤਰੀਕ ਰਾਤ ਦੀ,
ਹਾਂ, ਸਾਢੇ ਗਿਆਰਾਂ ਵਜੇ।
ਸੋਲਾਂ ਤਰੀਕ ਸਾਢੇ ਗਿਆਰਾਂ ਵਜੇ।
ਹਾਂਜੀ, ਬੁਲਟ 'ਤੇ ਆਏ ਸੀ ਸਰ ਉਹ।
ਅੱਛਾ, ਬੁਲਟ ਨਾਲ।
ਜਿਹੜਾ ਬੁਲਟ ਸਾਨੂੰ ਵਾਰ ਵਾਰ ਧਮਕੀ ਦੇ ਕੇ ਜਿਹੜੇ ਪੁਲਿਸ ਨੇ ਸੱਤ ਮੰਗਾਏ, ਪੁਲਿਸ ਆਪ ਲੈਣੀ ਹੈਗੀ ਬੁਲਟ ਜੀ। ਬੁਲਟ ਮੈਂ ਚੌਂਕੀ ਛੱਡਿਆ ਸਾਰਾ।
ਤੇ ਬੁਲਟ ਵੀ ਤੁਸੀਂ ਚੌਂਕੀ ਛੱਡ ਆਏ ਸੀਗੇ।
ਹਾਂਜੀ, ਐਂ ਚੀਜ਼ ਛੱਡ ਕੇ ਆਇਆ, ਉਹਨੇ ਬੁਲਟ ਭੰਨਤਾ ਜੀ, ਵੀ ਉਹਨਾਂ ਦੇ ਕਾਗਜ਼ ਕੱਢ ਲਏ ਵੀ ਤੁਹਾਡੇ ਝੂਠਾ ਪਰਚਾ ਪਾਵਾਂ।
ਅੱਛਾ। ਤੇ ਰਾਤ ਜਿਹੜਾ ਕਿ ਵੀ ਇਹ ਮਸਲਾ ਹੋਇਆ ਗਾਜੇਵਾਸ ਚੌਂਕੀ ਦੇ ਵਿੱਚ, ਕੁਲਵਿੰਦਰ ਕਹਿੰਦਾ ਕਿ ਮੇਰੇ ਨਾਲ ਖਿੱਚ ਧੂਹ ਹੋਈ ਹੈ, ਇਸੇ ਮਸਲੇ ਦੇ ਵਾਸਤੇ ਹੀ ਇਹਦੇ ਨਾਲ ਖਿੱਚ ਧੂਹ ਹੋਈ ਸੀਗੀ?
ਹਾਂ, ਇਸੇ ਮਸਲੇ ਤੇ ਕਹਿੰਦੇ ਵੀ ਤੇਰੇ ਤੇ ਪਰਚਾ ਕਰਾਂਗੇ ਵੀ ਤੈਨੇ ਬੁਲਟ ਦੇ ਕਾਗਜ਼ ਕੱਢ ਲਏ, ਨਾਲੇ ਵੀ ਤੈਨੇ ਮੋਬਾਇਲ ਦਾ ਵੀ ਦੁ- ਉਹ ਸਮਝੌਤਾ ਨਹੀਂ ਹੋਣ ਦੇ ਰਿਹਾ ਸਾਡਾ।
ਕਿ ਵੀ ਕੁਲਵਿੰਦਰ ਸਮਝੌਤਾ ਨਹੀਂ ਹੋਣ ਦੇ ਰਿਹਾ ਤੁਹਾਡਾ, ਕਿ ਵੀ ਤਾਂ ਕਰਕੇ ਇਹਦੇ ਨਾਲ ਖਿੱਚ ਧੂਹ ਕੀਤੀ ਇਹਦੇ ਤੇ ਪਰ
ਹਾਂਜੀ ਹਾਂਜੀ। ਹਾਂਜੀ ਸਰ, ਬਹੁਤ ਖਿੱਚ ਧੂਹ ਕੀਤੀ ਹੈ ਜੀ। ਤਿੰਨ ਮੁਲਾਜ਼ਮ ਹੋਏ ਸੀ, ਇਹ ਇਕੱਲਾ ਸੀ, ਬਾਹਰ ਦਾ ਖਿੱਚ ਕੇ ਲੈ ਕੇ ਆਏ ਨੇ, ਬਹੁਤ ਹੱਥੋਂ ਪਾਈ ਕਰੀ ਹੈ ਜੀ।
ਕੁਲਵਿੰਦਰ ਜੀ, ਇਹ ਕਹਿਣਾ ਕਸ਼ਮੀਰ ਦਾ ਹੈ ਕਿ ਵੀ ਤੁਸੀਂ ਸਮਝੌਤਾ ਨਹੀਂ ਹੋਣ ਦਿੰਦੇ, ਕੀ ਮਾਮਲਾ ਹੈ ਕਿ ਵੀ ਸਮਝੌਤਾ ਹੋਣਾ ਜਾਂ ਨਾ ਹੋਣਾ, ਕੀ ਮਸਲਾ ਇਹ?
ਸਮਝੌਤਾ ਜੀ ਦੇਖੋ ਇਹਨਾਂ ਦਾ ਹੈ, ਅਸੀਂ ਇਹਨਾਂ ਨੂੰ ਕਿਹਾ ਵੀ ਜੇ ਇਹ ਸੰਤੁਸ਼ਟੀ ਹੈਗੀ ਹੈ ਨਾ ਸਮਝੌਤਾ ਕਰ ਲੈਣ, ਸਾਡਾ ਕੋਈ ਨਹੀਂ। ਔਰ ਹਾਂਜੀ ਹਾਂ, ਹਾਂਜੀ।
ਕਿ ਵੀ ਇਹਨਾਂ ਦੀ ਸੰਤੁਸ਼ਟੀ ਕਰਾ ਕੇ ਬੇਸ਼ੱਕ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਔਰ ਮੈਂ ਕੱਲ੍ਹ ਵੀ ਇਹਨਾਂ ਦੇ ਅੱਧਾ ਘੰਟਾ ਇਹ ਪਹਿਲਾਂ ਗਏ ਨੇ ਜੀ, ਇਹਨਾਂ ਦੀ ਸਾਰੀ ਬੈਠੇ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਗਿਆ ਮੈਂ। ਕੱਲ੍ਹ ਮੈਨੂੰ ਸਪੈਸ਼ਲ ਬੁਲਾਇਆ ਗਿਆ ਉਹਨਾਂ ਨੂੰ, ਉਹਨਾਂ ਦੀ ਪਹਿਲਾਂ ਹੀ ਪਲੈਨਿੰਗ ਹੈਗੀ ਸੀ।
ਕਿ ਵੀ ਤੇਰੇ ਤੇ ਪਰਚਾ ਦੇਣ ਦੀ।
ਹਾਂਜੀ ਹਾਂ,
ਪੁਲਿਸ ਵੱਲੋਂ ਬੁਲਾਇਆ ਗਿਆ।
ਕਿਉਂਕਿ ਪੁਲਿਸ ਨੇ ਦੇਖੋ
ਤੇ ਖਿੱਚ ਧੂਹ ਜਿਹੜੀ ਖਿੱਚ ਧੂਹ ਆਈ, ਤੁਸੀਂ ਵੀਡੀਓ ਦਿਖਾ ਰਹੇ ਹੋ ਖਿੱਚ ਧੂਹ ਵਾਲੀ, ਤੁਹਾਡੇ ਨਾਲ ਮੁਲਾਜ਼ਮ ਤੁਹਾਨੂੰ ਫੜ ਰਹੇ ਨੇ, ਉਹ ਕੀ ਮਾਮਲਾ ਹੈ?
ਉਹ ਤਾਂ ਇਹ ਗੱਲ ਕਹਿੰਦੇ ਜੀ, ਕਹਿੰਦੇ ਚੱਕ ਕੇ ਇਹਨੂੰ ਅੰਦਰ ਲੈ ਜਾਓ, ਇਹਦੇ ਪਰਚਾ ਦੇਣਾ ਬਸ, ਇਸ ਕਰਕੇ ਖਿੱਚ ਧੂਹ ਕਰ ਰਹੇ ਸੀ।
ਪਰਚਾ ਕਿਸ ਚੀਜ਼ ਦਾ ਦੇਣਾ ਚਾਹੁੰਦੇ ਨੇ?
ਉਹ ਤਾਂ ਹੁਣ ਉਹਨਾਂ ਨੂੰ ਪਤਾ ਜੀ ਕਿਸ ਚੀਜ਼
ਜਿਹੜਾ ਤੁਸੀਂ ਪਰਚੇ ਵਾਸਤੇ ਦੱਸਿਆ, ਉਹ ਪਰਚਾ ਕਾਹਦੇ ਵਾਸਤੇ ਦੇਣਾ ਚਾਹੁੰਦੇ ਸੀ ਤੁਹਾਡੇ?
ਪਰਚਾ ਤਾਂ ਜੀ ਉਹਨਾਂ ਨੇ ਹੁਣ ਝੂਠਾ ਪਾਉਣਾ, ਜੋ ਮਰਜ਼ੀ ਪਾ ਸਕਦੇ।
ਅੱਛਾ, ਕਿ ਵੀ ਝੂਠਾ ਪਰਚਾ ਪਾਣਾ ਇਸ ਗੱਲ ਦਾ ਕਿ ਵੀ ਤੁਸੀਂ ਸਮਝੌਤਾ ਨਹੀਂ ਹੋਣ ਦੇ ਰਹੇ, ਕਿ ਵੀ ਸੰਤ- ਅ, ਸਮਝੌਤਾ ਤਾਂ ਨਹੀਂ ਹੋ ਰਿਹਾ ਕਿ ਵੀ ਇਹਨਾਂ ਦੀ ਜਿਹੜੀ ਆਹ ਕਸ਼ਮੀਰ ਦਾ ਮਾਮਲਾ ਉਹਦੀ ਸੰਤੁਸ਼ਟੀ ਨਹੀਂ ਹੋ ਰਹੀ।
ਹਾਂਜੀ ਹਾਂਜੀ, ਅਗਲੇ ਦੀ ਤਸੱਲੀ ਕਰਾਉਣ ਦੀ ਸਮਝੌਤਾ ਹੋ ਜੂ ਜੀ।
ਤੇ ਤੁਹਾਡੇ ਨਾਲ ਜਿਹੜੀ ਖਿੱਚ ਧੂਹ ਹੋਈ, ਕੋਈ ਕੁੱਟਮਾਰ ਹੋਈ ਜਾਂ ਕੋਈ ਕਿਸ ਤਰ੍ਹਾਂ ਦੀ ਕੋਈ?
ਕੁੱਟਮਾਰ ਵੀ ਹੋਈ ਹੈ, ਖਿੱਚ ਧੂਹ ਹੋਈ ਹੈ ਯਾਰ, ਕੱਪੜੇ ਦੇਖੋ ਪਾਟੇ ਹੋਏ, ਆਹ ਸੱਟ ਲੱਗੀ ਹੋਈ ਦੇਖੋ ਮੇਰੀ।
ਇਹ ਗਾਜੇਵਾਸ ਚੌਂਕੀ ਦੇ ਅੰਦਰ ਹੋਇਆ ਕਿ ਬਾਹਰ?
ਇਹ ਗਾਜੀਵਾਸ ਚੌਂਕੀ ਦੇ ਬਾਹਰ ਦੀ ਸੜਕ ਤੇ।
ਬਾਹਰ ਹੋਇਆ, ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਣਗੇ
ਹਾਂਜੀ ਹਾਂ, ਲੱਗੇ ਹੋਣਗੇ, ਬਾਕਾਇਦਾ ਲੱਗੇ ਹੋਣਗੇ।
ਉੱਥੇ ਡਿੱਗ ਪਿਆ ਜੀ।
ਕਿਉਂਕਿ ਉਹ ਸਬੂਤ ਦਾ ਕੰਮ ਕਰਨਗੇ ਨਾ ਉਹ।
ਹਾਂਜੀ ਹਾਂਜੀ।
ਸੁਖਦੇਵ ਜੀ, ਤੁਹਾਡੇ ਪਿੰਡ ਦੇ ਅ, ਖੱਤਰੀ ਵਾਲੇ ਪਿੰਡ ਦੇ ਕੁਲਵਿੰਦਰ ਸਿੰਘ ਨੇ ਪੰਚਾਇਤ ਮੈਂਬਰ, ਤੇ ਪਤਾ ਲੱਗਿਆ ਕਿ ਵੀ ਅ, ਉਹਨਾਂ ਨਾਲ ਕੋਈ ਖਿੱਚ ਧੂਹ ਹੋਈ ਹੈ, ਕੀ ਮਾਮਲਾ ਹੈ ਉਹਦੇ 'ਚ, ਕੋਈ ਕੀ ਸੱਚਾਈ ਹੈ?
ਹਾਂਜੀ, ਇਹ ਸਰ ਇਸ ਤਰ੍ਹਾਂ ਹੈ ਜੀ, ਕੁਲਵਿੰਦਰ ਪੰਚਾਇਤ ਮੈਂਬਰ ਮੇਰਾ ਵੱਡਾ ਬ੍ਰਦਰ ਹੈ। ਅਸੀਂ ਰਹਿੰਦੇ ਹਾਂ, ਸਾਡੇ ਪਿਛਲੇ ਪਾਸੇ ਇਹ ਪਰਿਵਾਰ ਰਹਿੰਦਾ ਹੈ। ਇਹਨਾਂ ਨੂੰ ਬੰਦੇ ਰਾਤ ਮਾਰਨ ਪੈ ਗਏ ਸੋਲਾਂ ਤਰੀਕ ਪਿਛਲੇ ਮਹੀਨੇ ਦੀ, ਅੱਜ ਘੱਟੋ ਘੱਟ ਵੀਹ ਦਿਨ ਹੋ ਗਿਆ ਉਸ ਗੱਲ ਨੂੰ।
ਜੀ।
ਤੇ ਉਹ ਇਹਨਾਂ ਨੇ ਜਦੋਂ ਰੌਲਾ ਪਾਇਆ, ਪਹਿਲਾਂ ਤਾਂ ਇਸ ਤਰ੍ਹਾਂ ਸੀ ਕਿ ਸ਼ਾਇਦ ਚੋਰ ਆ ਗਏ ਨੇ। ਅਸੀਂ ਗਏ ਆ, ਮੈਂ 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 ਇਹਨਾਂ ਨੇ ਸਾਨੂੰ ਉਠਾਇਆ, ਮੈਂ ਮੇਰੇ ਭਰਾ ਨੂੰ ਉਠਾਇਆ ਵੀ ਚੋਰ ਆ ਗਏ ਨੇ ਉੱਧਰ। ਫਿਰ ਇਸ ਤਰ੍ਹਾਂ ਇੱਕ ਦੋ ਬੰਦੇ ਹੋਰ ਉੱਠ ਕੇ ਅਸੀਂ ਜਦੋਂ ਗਏ ਆ, ਇੱਕ ਬੰਦਾ ਸਾਡੇ ਹੱਥੋਂ ਨਿਕਲ ਗਿਆ, ਦੋ ਬੰਦੇ ਅਸੀਂ ਨੇ ਉੱਥੇ ਪਕੜ ਲਏ ਨੇ, ਬੁਲਟ ਮੋਟਰਸਾਈਕਲ ਪਕੜ ਲਿਆ।
ਹੂੰ
ਪੁਲਿਸ ਨੂੰ ਫੋਨ ਕੀਤਾ ਹੈ ਕਿ ਬੰਦੇ ਇੱਥੇ ਪੈ ਗਏ ਨੇ ਰਾਤ ਨੂੰ। ਬਾਅਦ 'ਚ ਪਤਾ ਲੱਗਿਆ ਇਹਨਾਂ ਨੇ ਜਦੋਂ ਦੱਸਿਆ ਵੀ ਰਿਸ਼ਤੇਦਾਰੀਆਂ ਨੇ ਆ ਕੇ।
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਕਿ ਤੁਸੀਂ ਬੰਦੇ ਉੱਥੇ ਦੇ ਕੇ ਆਏ ਸੀਗੇ?
ਨਹੀਂ ਜੀ, ਪ੍ਰਸ਼ਾਸਨ ਪਹੁੰਚਿਆ ਉੱਥੇ, ਪ੍ਰਸ਼ਾਸਨ ਨੇ ਲੈ ਕੇ ਗਿਆ। ਫਿਰ ਸਾਨੂੰ ਕਿਹਾ ਰਾਤ ਨੂੰ ਵੀ ਤੁਸੀਂ ਕੰਪਲੇਂਟ ਦੇਣੀ ਆ, ਉੱਥੇ ਨਾਲ ਚੱਲੋ। ਅਸੀਂ ਨਾਲ ਚਲੇ ਗਏ ਆ। ਫਿਰ ਉੱਥੇ ਸਾਡੀ ਕੰਪਲੇਂਟ ਨਹੀਂ ਲਈ ਇਹਨਾਂ ਨੇ। ਫਿਰ ਸਾਨੂੰ ਕਹਿੰਦੇ ਜੀ ਲਿਖਤੀ ਰੂਪ 'ਚ ਸਵੇਰੇ ਦਿਓ।
ਕਿ ਵੀ ਜਿਹੜੇ ਤੁਸੀਂ ਬੰਦੇ ਫੜਾਏ ਸੀਗੇ ਤੇ ਤੁਹਾਡੀ ਕੰਪਲੇਂਟ ਨਹੀਂ ਲਿਖੀ ਗਈ?
ਪਹਿਲਾਂ ਤਾਂ ਸਾਨੂੰ ਕਹਿੰਦਾ ਜੀ ਪਿੰਡੋਂ ਵੀ ਉੱਥੇ ਚੱਲੋ, ਸਾਨੂੰ ਦਰਖਾਸਤ ਦਿਓ। ਅਸੀਂ ਜਦੋਂ ਗਏ ਆ ਦਸ ਪੰਜ ਸੱਤ ਬੰਦੇ ਦਰਖਾਸਤ ਵਾਸਤੇ ਰਾਤ ਨੂੰ, ਫਿਰ ਉਹਨਾਂ ਨੇ ਉੱਥੇ ਸਾਡੀ ਦਰਖਾਸਤ ਨਹੀਂ ਲਈ ਹੈ। ਕਹਿੰਦੇ ਜੀ ਸਵੇਰੇ ਸਾਨੂੰ ਲਿਖਤੀ ਰੂਪ 'ਚ ਬਾਹਰੋਂ ਟਾਈਪ ਕਰਾ ਕੇ ਦਿਓ। ਫਿਰ ਉਹ ਦਰਖਾਸਤ ਦਿੱਤੀ ਜੀ ਉਹਨਾਂ ਨੂੰ, ਤੇ ਉਸ 'ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤਿੰਨ ਚਾਰ ਵਾਰੀ ਇਸ ਇਹਨਾਂ ਨੂੰ ਬੁਲਾਇਆ ਗਿਆ।
ਜਿਹੜੀ ਦਰਖਾਸਤ ਦਿੱਤੀ, ਕਿੰਨੇ ਦਿਨ ਹੋ ਗਏ ਨੇ ਉਹਨੂੰ ਦਰਖਾਸਤ ਦਿੱਤੀ ਨੂੰ?
ਤਕਰੀਬਨ ਅਠਾਰਾਂ ਉੱਨੀ ਦਿਨ ਹੋ ਗਏ ਜੀ।
ਅਠਾਰਾਂ ਉੱਨੀ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਉਸ ਤੇ।
ਹਾਂਜੀ, ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਤੇ ਸਮਝੌਤੇ ਦਾ ਪ੍ਰੈਸ਼ਰ ਪਾਉਂਦੇ ਨੇ ਜੀ ਪਰਿਵਾਰ ਤੇ, ਤੇ ਨਾ ਕਦੇ ਮੌਕਾ ਦੇਖਣ ਆਈ ਹੈ, ਤੁਹਾਨੂੰ ਖੁਦ ਮਦਈ ਦੱਸ ਰਹੇ ਨੇ।
ਨਾ ਪੁਲਿਸ ਮੌਕਾ ਦੇਖਣ ਆਈ ਹੈ ਘਰੇ ਜੀ।
ਫਿਰ ਇਹ ਕੱਲ੍ਹ ਜਿਹੜਾ ਸ਼ਮਸ਼ੇਰ ਸਿੰਘ ਹੈ, ਉਹਨੇ ਫੋਨ ਕੀਤਾ ਇਹਨਾਂ ਨੂੰ, ਰਿਕਾਰਡਿੰਗ ਸਾਡੇ ਕੋਲ ਹੈ। ਇਹਨੂੰ ਕਹਿੰਦੇ ਵੀ ਤੁਸੀਂ ਪੰਜ ਵਜੇ ਚੌਂਕੀ ਪਹੁੰਚਣਾ ਹੈ ਔਰ ਤੇਰੇ ਮੈਂਬਰ ਨੂੰ ਕੁਲਵਿੰਦਰ ਨੂੰ ਲੈ ਕੇ ਆਈ ਨਾਲ।
ਕਿ ਵੀ ਪੰਜ ਵਜੇ ਅ, ਮੁਲਾਜ਼ਮ ਦਾ ਫੋਨ ਆਉਂਦਾ ਸ਼ਮਸ਼ੇਰ ਦਾ ਕਿ ਵੀ ਕੁਲਵਿੰਦਰ ਪੰਚਾਇਤ ਮੈਂਬਰ ਨੂੰ ਨਾਲ ਲੈ ਕੇ ਆਇਓ।
ਹਾਂਜੀ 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 ਵੀ ਤੇਰੇ ਮੈਂਬਰ ਨੂੰ ਨਾਲ ਲੈ ਕੇ ਆਈ। ਫਿਰ ਵੀ ਇਹ ਮੇਰਾ ਖਿਆਲ ਕੋਈ ਕੰਮ ਹੋਣਾ ਸ਼ਾਇਦ।
ਇਹਨਾਂ ਨੂੰ ਕਿਸ ਵਾਸਤੇ ਬੁਲਾਇਆ ਸੀਗਾ?
ਵੀ ਸਮਝੌਤੇ ਵਾਸਤੇ ਬੁਲਾਇਆ ਸੀ ਇਹਨਾਂ ਨੂੰ ਕਿ ਕੱਲ੍ਹ ਨੂੰ ਸਮਝੌਤੇ ਦਾ ਟਾਈਮ ਹੈ, ਤੁਸੀਂ ਆ ਜਾਓ। ਤੇ ਉਸ ਤੋਂ ਬਾਅਦ ਫਿਰ ਉੱਥੇ ਜਿਹੜਾ ਚੌਂਕੀ ਅ, ਮੁਨਸ਼ੀ ਹੈ, ਫਿਰ ਮੁਨਸ਼ੀ ਨੇ ਫੋਨ ਕੀਤਾ ਭਰਾ ਭਰਾ ਨੂੰ ਮੇਰੇ ਨੂੰ ਵੀ ਤੁਸੀਂ ਆਓ, ਆ ਕੇ ਸਮਝੌਤਾ ਕਰਾਓ। ਉਹਨਾਂ ਨੇ ਉੱਥੇ ਬੁਲਾਇਆ ਜੀ, ਅਜੇ ਗੇਟ ਦੇ ਕੋਲ ਹੀ ਇਹ ਪਹੁੰਚੇ ਨੇ, ਉੱਥੇ ਹੀ ਇਹਨਾਂ ਨੂੰ ਕਹਿੰਦੇ ਵੀ ਤੇ ਅਸੀਂ ਤੇਰੇ ਤੇ ਝੂਠਾ ਪਰਚਾ ਪਾਵਾਂਗੇ। ਇਹ ਹੁਣ ਕਿਉਂ ਪਾਉਂਦੇ ਨੇ, ਪ੍ਰੈਸ਼ਰ ਵਾਸਤੇ ਪਾਉਂਦੇ ਨੇ, ਕੀ ਕਰਦੇ ਨੇ, ਇਹ ਤਾਂ ਹੁਣ ਉਹਨਾਂ ਦੇ ਦਿਮਾਗ ਦੀ ਗੱਲ ਹੈ। ਉੱਥੇ ਭਰਾ ਮੇਰਾ ਇਕੱਲਾ ਸੀ, ਇਹ ਬੰਦੇ ਨਾਲ ਸੀ। ਉੱਥੋਂ ਮੁਲਾਜ਼ਮਾਂ ਨੇ ਇਹਨਾਂ ਨਾਲ ਖਿੱਚ ਧੂਹ ਕੀਤੀ ਹੈ।
ਇੱਕ ਬਜ਼ੁਰਗ ਸੀ ਇਹਦਾ ਬਾਪ।
ਉੱਥੋਂ ਜਦੋਂ ਭਰਾ ਮੇਰਾ ਚੱਲਿਆ, ਬਾਹਰ ਆ ਗਿਆ। ਬਾਹਰ ਉੱਥੇ ਦੇਖੋ ਆਲੇ ਦੁਆਲੇ ਕੈਮਰੇ ਲੱਗੇ ਹੋਏ ਨੇ, ਉਹਨਾਂ ਕੈਮਰਿਆਂ ਤੋਂ ਪਤਾ ਲੱਗੂਗਾ ਜਿੰਨੇ ਮੁਲਾਜ਼ਮ ਸੀ ਉਹ ਖਿੱਚ ਧੂਹ ਕਰ ਰਹੇ ਸੀ।
ਸੀਸੀਟੀਵੀ ਦੀ ਫੁਟੇਜ ਉਹਨਾਂ 'ਚ ਹੈਗੀ ਹੈ?
ਹਾਂਜੀ ਹਾਂਜੀ ਤੇ ਮੈਨੂੰ ਫੋਨ ਕੀਤਾ, ਇੱਕ ਮਿੰਟ, ਸਾਡੇ ਹੋਰ ਪਰਿਵਾਰ ਨੂੰ ਫੋਨ ਕੀਤਾ।
ਬਾਈ ਜੀ, ਇਹ ਤਾਂ ਇੱਦਾਂ ਹੋ ਗਿਆ ਜੀ।
ਜਿੰਨੀ ਦੇਰ ਤੱਕ ਸਾਡਾ ਪਰਿਵਾਰ ਉੱਥੇ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਗਿਆ, ਉਨੀ ਦੇਰ ਤੱਕ ਉਹ ਖਿੱਚ ਧੂਹ ਕਰਦੇ ਰਹੇ ਨੇ। ਫਿਰ ਜਦੋਂ ਸਾਡੇ ਬੰਦੇ ਉੱਥੇ ਪਹੁੰਚੇ ਨੇ, ਇਹਨਾਂ ਨੇ ਮੋਬਾਈਲ ਦੀ ਵੀਡੀਓ ਔਨ ਕੀਤੀ ਹੈ ਸਾਰਿਆਂ ਨੇ, ਤਾਂ ਉਸ ਤਰੀਕੇ ਨਾਲ ਅਸੀਂ ਪੁਲਿਸ ਦੇ ਹੱਥੋਂ ਬਚ ਕੇ ਹਸਪਤਾਲ ਦੇ ਵਿੱਚ ਆਏ ਹਾਂ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਮੈਂ ਜੰਗੀਰ ਚੰਦ ਨੰਬਰਦਾਰ ਹਾਂ ਜੀ। ਇਹ ਕੁਲਵਿੰਦਰ ਸਿੰਘ ਪੰਚ ਮੇਰਾ ਬੇਟਾ ਹੈ, ਮੈਂ ਨੰਬਰਦਾਰ ਹਾਂ ਪਿੰਡ ਦਾ। ਤੇ ਉੱਥੇ ਫੈਸਲਾ ਕਰਨ ਵਾਸਤੇ ਬੁਲਾਇਆ ਸੀ। ਮੌਜੂਦ ਬੰਦੇ ਜਾਂਦੇ ਆ, ਅਸੀਂ ਵੀ ਜਾਂਦੇ ਹਾਂ ਥਾਣਿਆਂ ਦੇ ਵਿੱਚ, ਥਾਣਾ ਸਾਰਿਆਂ ਵਾਸਤੇ ਸਾਂਝਾ ਹੁੰਦਾ ਹੈ। ਇਹਨਾਂ ਨੇ ਉੱਥੇ ਬੁਲਾ ਕੇ ਮੌਜੂਦ ਬੰਦਿਆਂ ਦੀ ਖਿੱਚ ਧੂਹ ਕਰੀ ਹੈ। ਉਹਨਾਂ ਦਾ ਫੈਸਲਾ ਹੋਣਾ ਨਾ ਹੋਣਾ ਉਹ ਦੋਏ ਤਰ੍ਹਾਂ ਦੀ ਸੰਤੁਸ਼ਟੀ ਨਾਲ ਹੋਣਾ ਸੀ। ਜਿਹੜੇ ਮੌਜੂਦ ਬੰਦੇ ਜਿਹੜੇ ਨਾਲ ਜਾਂਦੇ ਨੇ, ਉਹਨਾਂ ਨੂੰ ਖਿੱਚ ਧੂਹ ਕੀਤੀ ਹੈ ਇਹਨਾਂ ਪੁਲਿਸ ਵਾਲਿਆਂ ਨੇ, ਬਹੁਤ ਜ਼ਿਆਦਤੀ ਕੀਤੀ ਹੈ।
ਕੀ ਮੰਗ ਚਾਹੁੰਦੇ ਹੋ ਤੁਸੀਂ ਸੀਨੀਅਰ ਅਧਿਕਾਰੀਆਂ ਤੋਂ?
ਅਸੀਂ ਇਹ ਮੰਗ ਚਾਹੁੰਦੇ ਹਾਂ ਜੀ ਵੀ ਇਸ ਤਰ੍ਹਾਂ ਹੋਣ ਲੱਗਾ ਹਨੇਰ ਪੈ ਜਾਊਗਾ। ਇਹਨਾਂ ਦਾ ਫੈਸਲਾ ਹੋਣਾ ਚਾਹੀਦਾ, ਇਹਨਾਂ ਦੀ ਪਹੁੰਚ ਛਾਣ ਹੋਣੀ ਚਾਹੀਦੀ ਹੈ, ਇਹਨਾਂ ਨੂੰ ਨਸੀਹਤ
ਕਿ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ?
ਇਨਕੁਆਇਰੀ ਹੋਣੀ ਚਾਹੀਦੀ ਹੈ।
ਇਨਕੁਆਇਰੀ ਹੋਣੀ ਚਾਹੀਦੀ।
ਸਾਰੇ ਜਿਹੜੇ ਮੌਜੂਦ ਬੰਦੇ, ਪੰਚਾਇਤੀ ਮ- ਬੰਦੇ ਜਿਹੜੇ ਫੈਸਲਿਆਂ ਦੇ ਵਿੱਚ ਜਾਂਦੇ ਨੇ, ਜੇ ਇਸ ਤਰੀਕੇ ਨਾਲ ਹੀ ਪੁਲਿਸ ਉਹਨਾਂ ਦੇ ਪਰਚੇ ਪਾਉਣ ਲੱਗ ਗਈ, ਕੱਲ੍ਹ ਨੂੰ ਕੌਣ ਜਾਊਗਾ ਫੈਸਲੇ ਕਰਾਉਣ ਵਾਸਤੇ?
ਕੌਣ ਜਾਊਗਾ?
ਪੁੱਛੋਗੇ ਪਹਿਲਾਂ? ਸਰ ਦੇਖੋ, ਇਸ ਤਰ੍ਹਾਂ ਜੀ, ਅਸੀਂ ਪੰਚਾਇਤੀ ਬੰਦੇ ਹਾਂ ਔਰ ਪੰਚਾਇਤਾਂ ਦੇ ਵਿੱਚ ਟੋਟਲ ਸਾਰੀ ਆਲ ਪੰਜਾਬ ਦੇ ਲੋਕ ਪੰਚਾਇਤਾਂ ਦੇ ਵਿੱਚ ਫੈਸਲਿਆਂ 'ਚ ਜਾਂਦੇ ਨੇ। ਜੇ ਇਸ ਤਰੀਕੇ ਨਾਲ ਧੱਕੇ ਹੋਣ ਲੱਗ ਗਏ ਮੌਜੂਦ ਬੰਦਿਆਂ ਦੇ ਨਾਲ, ਅਸੀਂ ਮੁੱਖ ਮੰਤਰੀ ਪੰਜਾਬ, ਡੀਜੀਪੀ ਸਾਹਿਬ ਪੰਜਾਬ, ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਇਹ ਸਾਰੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਜਿਹੜੇ ਦੋਸ਼ੀ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਇਸ ਤਰੀਕੇ ਨਾਲ ਜੇ ਧੱਕਾ ਹੋਣ ਲੱਗਿਆ, ਕੱਲ੍ਹ ਨੂੰ ਫਿਰ ਪੰਚਾਇਤੀ ਬੰਦੇ ਦਾ ਫੈਸਲਿਆਂ ਦੇ ਵਿੱਚ ਜਾਣੇ ਨਹੀਂ, ਫਿਰ ਫੈਸਲੇ ਕਿਸ ਤਰੀਕੇ ਨਾਲ ਹੋਣਗੇ ਜੀ?
ਕਹਿੰਦੇ ਜੀ।
ਠੀਕ। ਸਰ, ਬੀਤੀ ਰਾਤ ਗਾਜੇਵਾਲ ਚੌਂਕੀ ਦੇ ਵਿੱਚ ਕੁਲਵਿੰਦਰ ਦੇ ਨਾਲ ਕੋਈ ਖਿੱਚ ਧੂਹ ਜਿਹੀ ਹੋਈ ਹੈ, ਕੀ ਮਸਲਾ ਸੀਗਾ ਸਰ ਉਹ?
ਇਸ ਸੰਬੰਧੀ ਕਹਿੰਦੇ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਦੀ ਗੱਲ ਆ, ਪਿੰਡ ਖੱਤਰੀ ਵਾਲੇ ਦੇ ਵਿੱਚ ਇੱਕ ਫੌਜੀ ਸੀ ਸਰਨਦੀਪ ਸਿੰਘ।
ਜੀ।
ਠੀਕ ਹੈ, ਉਹ ਛੁੱਟੀ ਆਇਆ ਸੀ, ਉਹਨੇ ਆਪਣੀ ਮਿਸਿਸ ਨਾਲ ਕੋਈ ਝਗੜਾ ਕੀਤਾ ਸੀਗਾ। ਅੱਗੋਂ ਉਹਦਾ ਜਿਹੜਾ ਸਾਲਾ ਸੀ ਗਗਨਦੀਪ ਸਿੰਘ, ਉਹ ਵੀ ਫੌਜੀ ਸੀਗਾ। ਉਹ ਜਦੋਂ ਦੂ- ਦੂ- ਫੌਜੀ ਜਿਹੜਾ ਹੈਗਾ ਸੀ, ਉਹ ਦੂਜੇ ਦਿਨ ਛੁ- ਛੁੱਟੀ ਕੱਟ ਕੇ ਵਾਪਸ ਚਲ ਗਿਆ।
ਜੀ।
ਉਹਦਾ ਸਾਲਾ ਛੁੱਟੀ ਆ ਗਿਆ। ਉਹਨੇ ਜਦੋਂ ਉਹਦੇ ਪਰਿਵਾਰ ਨੂੰ ਦੱਸਿਆ ਵੀ ਇਦਾਂ ਕਰਕੇ ਤੁਹਾਡੀ ਸਿਸਟਰ ਬਹੁਤ ਕੁੱਟੀ ਕੱਲ੍ਹ ਤੇਰੇ ਜੀਜੇ ਨੇ, ਫੌਜੀ ਨੇ, ਠੀਕ ਹੈ। ਉਹ ਰਾਤ ਨੂੰ ਕਦੇ ਸਾਢੇ ਦਸ ਵਜੇ ਉਸ ਪਿੰਡ ਦੇ ਵਿੱਚ ਖੱਤਰੀ ਵਾਲੇ ਦੇ ਵਿੱਚ ਆਪਣੇ ਕਿਸੇ ਯਾਰ ਦੋਸਤ ਨੂੰ ਨਾਲ ਲੈ ਕੇ ਪਿੰਡ ਖੱਤਰੀ ਵਾਲੇ ਗਿਆ।
ਗਿਆ। ਜੀ।
ਉੱਥੇ ਇੱਕ ਜਿਹੜਾ ਕਸ਼ਮੀਰਾ ਸਿੰਘ ਨਾਂ ਦਾ ਬੰਦਾ ਇੱਕ, ਠੀਕ ਹੈ ਕਿ ਨਾ, ਇਹਨੇ ਪਹਿਲੀ ਜਦ ਉਹਨਾਂ ਨੇ ਕਦੇ ਆਪ 'ਚ ਇਨਫੋਰਮ ਕਰਤਾ ਵੀ ਇਦਾਂ ਕਰਕੇ ਫੌਜੀ ਆ ਰਿਹਾ ਵੀ, ਠੀਕ ਹੈ ਕਿ ਨਾ, ਵੀ ਹੋ ਸਕਦਾ ਵੀ ਇਹ ਸੱਟ ਫੇਟ ਮਾਰ ਜੇ ਤੁਹਾਡੇ, ਠੀਕ ਹੈ। ਉਹਨੇ ਕੀ ਕੀਤਾ, ਉਹਨੇ ਪਹਿਲੀ ਆ ਮੁੰਡੇ ਇਕੱਠੇ ਕਰ ਲਏ, ਕੁਲਵਿੰਦਰ ਹੋਰੀ ਹੋਰ ਵਗੈਰਾ ਇਕੱਠੇ ਕਰ ਲਏ ਤੇ ਇਹਨਾਂ ਨੇ ਉੱਥੇ ਜਦੋਂ ਫੌਜੀ ਪਿੰਡ ਦੇ ਵਿੱਚ ਆਇਆ, ਉਹਨੇ ਆਪਣੀ ਭੈਣ ਦਾ ਘਰ ਖੜਕਾਇਆ ਤੇ ਇਹਨਾਂ ਨੇ ਕੀ ਕੀਤਾ ਤੇ ਉਹਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਗਗਨਦੀਪ ਸਿੰਘ ਨੂੰ।
ਪਲਾਨਿੰਗ।
ਗਗਨਦੀਪ ਸਿੰਘ ਜਿਹੜਾ ਨਾਂ ਦਾ ਫੌਜੀ ਸੀਗਾ, ਉਹ ਭਵਾਨੀਗੜ੍ਹ ਦਾ ਰਹਿਣ ਵਾਲਾ ਸੀ। ਉਹਨੇ ਇੱਕ- ਉਹ ਜਾ ਕੇ ਸਿਵਲ ਆਪਾਂ ਹਸਪਤਾਲ ਸੰਗਰੂਰ ਦਾਖਲ ਹੋ ਗਿਆ। ਬਲੰਟ ਸੱਟਾਂ ਸੀਆਂ ਤੇ ਉਹਦਾ ਐਮ ਐਲ ਆਰ ਕੱਟਣ ਦੇ ਬਾਅਦ ਸਾਡੇ ਮ- ਚੌਂਕੀ ਦੇ ਵਿੱਚ ਰਪਟ ਪਾਈ ਤੇ ਬਿਆਨ ਲਿਖ ਲਿਆਂਦਾ ਚੌਂਕੀ ਮੇਰੇ ਮੁਲਾਜ਼ਮ ਨੇ।
ਜੀ।
ਉਸ ਤੋਂ ਬਾਅਦ ਉਹ, ਅ, ਇਹਨਾਂ ਦੀ ਕਸਮਕਸ ਚੱਲਦੀ ਰਹੀ, ਜੀਜਾ ਸਾਲੇ ਦਾ ਹੈਗਾ ਸੀ ਮੈਟਰ, ਠੀਕ ਹੈ ਨਾ, ਤੇ ਅ, ਜਿਹੜਾ ਹੈਗਾ ਇੱਕ ਫੌਜੀ ਜਿਹੜਾ ਛੁੱਟੀ ਕੱਟ ਕੇ ਬਾਕੀ ਜਾ ਚੁੱਕਿਆ ਸੀਗਾ। ਚੱਲ ਕੱਲ੍ਹ ਦੀ ਗੱਲ ਆ, ਜੋ ਮੈਨੂੰ ਇਨਫੋਰਮੇਸ਼ਨ ਦਿੱਤੀ ਮੇਰੇ ਚੌਕੀਦਾਰ ਨੇ, ਕੱਲ੍ਹ ਦੀ ਗੱਲ ਆ, ਠੀਕ ਹੈ ਨਾ, ਤੇ ਇਹਨਾਂ ਨੂੰ ਮ, ਸਮਝੌਤੇ ਦੇ ਸੰਬੰਧ ਵਿੱਚ ਦੋਵੇਂ ਧਿਰਾਂ ਨੂੰ ਪਰਿਵਾਰ ਨੂੰ ਇਕੱਠੇ ਕੀਤਾ ਹੋਇਆ ਸੀਗਾ।
ਜੀ।
ਉੱਥੇ ਜਿਹੜਾ ਕਸ਼ਮੀਰ ਸਿੰਘ ਆ ਤੇ ਕੁਲਵਿੰਦਰ ਸਿੰਘ ਆ ਜਿਹੜਾ ਹੈਗੇ ਨੇਗੇ, ਇਹ ਵੀ ਮੌ- ਮੌਕੇ ਤੇ ਆ ਗਏ ਸੀਗੇ ਤੇ ਉਹਦੇ ਜਿਹੜੇ ਪਰਿਵਾਰ ਵਾਲੇ ਕਹਿੰਦੇ ਵੀ ਇਦਾਂ ਕਰਕੇ ਵੀ ਚਲੋ ਸਾਡੀ ਤਾਂ ਆਪ ਚ ਰਿਸ਼ਤੇਦਾਰਾਂ ਦੀ ਤਾਂ ਇਹ ਗੱਲ ਹੈਗੀ ਵੀ ਜੇ ਕੋਈ ਗੱਲ ਕ- ਕੀਤੀ, ਜੇ ਸਾਨੂੰ ਉਹ ਮਾਰਦੇ, ਥੱਪੜ ਧੌਲ ਮਾਰਦੇ, ਚਲੋ ਸਾਨੂੰ ਕੋਈ ਗੱਲ ਸਹਿਮਤੀ ਵੀ, ਪਰ ਤੁਸੀਂ ਸਾਡੇ ਬੰਦਿਆਂ ਨੂੰ ਕਿਉਂ ਕੁੱਟਿਆ ਤੁਸੀਂ? ਉੱਥੇ ਇਹਨਾਂ ਦੀ ਬਹਿਸਬਾਜ਼ੀ ਹੋ ਗਈ ਆਪਸ ਦੇ ਵਿੱਚ ਬਹਿਸਬਾਜ਼ੀ, ਸਾਡੇ ਮੁਲਾਜ਼ਮ ਉਹਨਾਂ ਨੂੰ ਛੁਡਾਉਣ ਲੱਗੇ ਇੱਕ ਦੂਜੇ ਨੂੰ, ਠੀਕ ਹੈ ਨਾ, ਉਹ ਠੀਕ ਹੈ। ਮੇਰੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਮੇਰੇ ਮੁਲਾਜ਼ਮਾਂ ਨੂੰ ਧੱਕਾ ਮਾਰਿਆ, ਜਿਸ ਦੇ ਆਧਾਰ ਤੇ ਇਹਦੇ ਇਹਨਾਂ ਦੇ ਖਿਲਾਫ, ਦੋਵਾਂ ਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਕੁਛ ਅਨਨੋਨ ਬੰਦੇ ਨੇਗੇ, ਇਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਲੌਜ ਕੀਤੀ ਹੋਈ ਹੈ ਰਾਤ ਦੀ ਉਹ, ਠੀਕ ਹੈ ਨਾ।
ਕਿਹਨਾਂ ਕਿਹਨਾਂ ਦੇ ਖਿਲਾਫ ਹੋਈ ਹੈ ਸਰ ਇਹ?
ਕੁਲਵਿੰਦਰ ਹੋਇਆ, ਕਸ਼ਮੀਰਾ ਤੇ ਇਹਨਾਂ ਦੇ ਫਰਦਰ ਹੋਰ ਬੰਦੇ ਨੇ ਕੁਛ, ਠੀਕ ਆ, ਨਾਲ ਦੇ, ਇਹਨਾਂ ਦੇ ਖਿਲਾਫ ਐਫ ਆਈ ਆਰ ਲੌਜ ਕੀਤੀ ਹੋਈ ਹੈ, ਜੋ ਮੇਰੇ ਮੁਲਾਜ਼ਮ ਨੂੰ ਇਹਨਾਂ ਨੇ ਧੱਕਾ ਮਾਰਿਆ, ਠੀਕ ਹੈ ਨਾ। ਮੇਰਾ ਮੁਲਾਜ਼ਮ ਵੀ ਥੋੜ੍ਹਾ ਜਿਹਾ ਇੰਜਰਡ ਹੋਇਆ ਸੀ, ਉਹਦੀ ਵੀ ਐਮ ਐਲ ਆਰ ਕੱਟੀ ਆ ਰਾਤ ਦੀ।
ਜੀ।
ਠੀਕ ਹੈ, ਇਸ ਕਰਕੇ ਬਾਕੀ ਮੇਰੀ ਹਲੇ ਇਹਦੇ ਵਿੱਚ ਅ, ਦੇਖ ਰਹੇ ਹਾਂ ਅਸੀਂ, ਤਫਤੀਸ਼ ਕਰਦੇ ਹਾਂ ਵੀ ਕੀ ਗਲਤੀ। ਬਾਕੀ ਉੱਥੇ ਸਾਡੇ ਕੈਮਰੇ ਲੱਗੇ ਹੋਏ ਨੇਗੇ ਚੌਂਕੀ ਦੇ ਵਿੱਚ, ਅਸੀਂ, ਅ, ਉਹ ਖੰਗਾਲਾਂਗੇ, ਠੀਕ ਹੈ ਨਾ, ਅਸਲੀ ਕਿਹਦੀ ਗਲਤੀ ਸੀਗਾ। ਪੂਰਾ ਮੈਟਰ ਆ ਜਿਹੜਾ ਹੈਗਾ, ਮੈਂ ਫਿਰ ਇਹਦੇ ਵਿੱਚ ਅੱਗੇ ਤਫਤੀਸ਼ ਦਾ ਪਾਰਟ ਆ।